ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾ। ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਖਾਸ ਕਰ ਜਿਹੜੇ ਬਿਹਾਰੀ ਲੋਕਾਂ ਦੇ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਜਿੱਥੇ ਪ੍ਰਵਾਸੀ ਭਾਈਚਾਰੇ ਦੀ ਗੱਲ ਕੀਤੀ ਜਾਂਦੀ ਹੈ ਮਜ਼ਦੂਰੀ ਨੂੰ ਲੈ ਕੇ, ਜਦੋਂ ਪੰਜਾਬ ਦੇ ਵਿੱਚ ਹਾੜੀ ਅਤੇ ਸਾਉਣੀ ਦੇ ਦਿਨ ਆਉਂਦੇ ਨੇ, ਭਾਵ ਕਿ ਜਦੋਂ ਪੰਜਾਬ ਦੀ ਕਿਸਾਨੀ ਦਾ ਸੀਜ਼ਨ ਆਉਂਦਾ, ਤਾਂ ਮੰਡੀਆਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਵੱਖੋ ਵੱਖ ਤਰੀਕਿਆਂ ਦੇ ਨਾਲ ਆਪਣੀ ਭੂਮਿਕਾ ਨਿਭਾਉਂਦੇ ਨਜ਼ਰ ਆਉਂਦੇ ਨੇ। ਤਾਂ ਪਿਛਲੇ ਦਿਨਾਂ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਇੱਕ ਬਿਹਾਰੀ ਦੇ ਵੱਲੋਂ ਜਿਹੜਾ ਸੀ ਯੂਪੀ ਦੇ ਜਿਹੜੇ ਇੱਕ ਪ੍ਰਵਾਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ ਉਹ ਸ਼ਖਸ ਹੈ, ਉਸ ਦੇ ਵੱਲੋਂ ਇੱਕ ਕਿਸਾਨ ਦੀ ਜੋ ਕਿ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਆਉਂਦਾ ਹੈ, ਤਾਂ ਉਸ ਦੀ ਜਿਹੜੀ ਸਿਰ ਦੀ ਦਸਤਾਰ ਲਾਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਦੀਆਂ ਵੱਡੀਆਂ ਧਿਰਾਂ ਨੇ ਸਵਾਲ ਚੁੱਕੇ ਸੀ ਕਿ ਇਸ ਦੋਸ਼ੀ ਦੇ ਉੱਪਰ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਤਰੀਕੇ ਦੇ ਨਾਲ ਉਸਨੇ ਭਰੀ ਸਭਾ ਦੇ ਵਿੱਚ ਇੱਕ ਕਿਸਾਨ ਦੀ, ਬਜ਼ੁਰਗ ਦੀ ਪੱਗ ਲਾਹੀ ਹੈ। ਤੋਂ ਉਸ ਤੋਂ ਬਾਅਦ ਸਮਾਜ ਸੇਵੀ ਲੱਖਾ ਸਿਧਾਣਾ ਵੀ ਖੁੱਲ੍ਹੇਆਮ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਨਿੱਤਰੇ ਨੇ ਔਰ ਉਹਨਾਂ ਨੇ ਇੱਕ ਵੱਡੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਲੰਬੇ ਸਮੇਂ ਤੋਂ ਇਹ ਜਿਹੜੇ ਪੰਜਾਬ ਤੋਂ ਬਾਹਰ ਦੇ ਲੋਕ ਨੇ, ਪੰਜਾਬ ਦੇ ਉੱਪਰ ਕਾਬਜ਼ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਵੱਡੇ ਸਵਾਲ ਚੁੱਕੇ ਨੇ ਕਿ ਪੰਜਾਬ ਦੀਆਂ ਨੌਕਰੀਆਂ ਦੀ ਗੱਲ ਹੋਵੇ ਤਾਂ ਉੱਥੋਂ ਯੂਪੀ, ਬਿਹਾਰ ਦੇ ਜਾਂ ਹੋਰ ਜਿਹੜੇ ਸੂਬਿਆਂ ਦੇ ਲੋਕ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਉੱਪਰ ਤਾਇਨਾਤ ਕੀਤਾ ਜਾਂਦਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਅਸੀਂ ਪੰਜਾਬ ਦੇ ਪਿੰਡਾਂ ਦੀਆਂ ਬੈਂਕਾਂ ਨੂੰ ਦੇਖਦੇ ਹਾਂ, ਚਾਹੇ ਉਹ ਸਰਕਾਰੀ ਬੈਂਕਾਂ ਹੋਣ, ਚਾਹੇ ਉਹ ਪ੍ਰਾਈਵੇਟ ਬੈਂਕਾਂ ਹੋਣ, ਤਾਂ ਉਹਨਾਂ ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਖਾਸ ਕਰ ਯੂਪੀ, ਬਿਹਾਰ ਦੇ ਜਾਂ ਪੰਜਾਬ ਤੋਂ ਬਾਹਰ ਦੇ ਸੂਬਿਆਂ ਦੇ ਲੋਕ ਲੱਗੇ ਹੋਏ ਨੇ। ਕਿਉਂ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਨੌਕਰੀਆਂ ਨਹੀਂ? ਕਿਉਂ ਸਰਕਾਰ ਇਸ ਗੱਲ ਦੇ ਵੱਲੇ ਜਿਹੜਾ ਹੈ ਧਿਆਨ ਦਿੰਦੀ ਨਜ਼ਰ ਨਹੀਂ ਆ ਰਹੀ? ਤਾਂ ਚੰਨੀ ਸਰਕਾਰ ਦੇ ਵੇਲੇ ਵੀ ਜਿਹੜਾ ਸੀ, ਕਾਂਗਰਸ ਦੇ ਵੇਲੇ ਜਦੋਂ ਸੀਐਮ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਤਾਂ ਉਸ ਵੇਲੇ ਵੀ ਜਿਹੜਾ ਸੀ ਉਹਨਾਂ ਨੇ ਸੀਐਮ ਸਿਕਿਉਰਿਟੀ ਦੇ ਵਿੱਚ ਜਿਹੜਾ ਪ੍ਰਾਈਵੇਟ ਜਿਹੜੇ ਪੰਜਾਬ ਤੋਂ ਬਾਹਰ ਦੇ ਨੌਜਵਾਨ ਭਰਤੀ ਕੀਤੇ ਹੋਏ ਸੀ ਸਿਕਿਉਰਿਟੀ ਦੇ ਵਿੱਚ, ਤਾਂ ਉਹਦੇ ਉੱਪਰ ਵੀ ਸਵਾਲ ਚੁੱਕੇ ਸੀ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਸਰਕਾਰ ਦੇ ਵੇਲੇ ਸੀਐਮ ਸਿਕਿਉਰਿਟੀ ਦੇ ਵਿੱਚ ਜਿਹੜੇ ਪੰਜਾਬ ਤੋਂ ਬਾਹਰ ਦੇ ਨੌਜਵਾਨ ਸੀ, ਉਹਨਾਂ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਸੀ। ਤਾਂ ਅੱਜ ਉਸ ਤੋਂ ਬਾਅਦ ਇੱਕ ਵੱਡਾ ਸਵਾਲ ਲੱਖਾ ਸਿਧਾਣਾ ਨੇ ਇਹ ਵੀ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਲੁਧਿਆਣਾ ਦੀ ਗੱਲ ਹੋਵੇ, ਲੁਧਿਆਣਾ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਇੱਕ ਪ੍ਰਵਾਸੀ ਹੈ, ਜਿਹੜਾ ਇੱਕ ਸੀਜ਼ਨ ਲਗਾਉਣ ਵਾਸਤੇ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਉਹਨੇ ਜਿਹੜਾ ਸੀ ਇੱਕ ਮਰਲਾ, ਦੋ ਮਰਲੇ, ਦੋ ਮਰਲਿਆਂ ਤੋਂ ਉਸਨੇ ਇੱਕ ਕਨਾਲ ਜਿਹੜੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਲਿਆ, ਜਿਹੜੀ ਪੰਚਾਇਤ ਦੀ ਜ਼ਮੀਨ ਹੈ ਉਹਦੇ ਉੱਪਰ ਕਬਜ਼ਾ ਕਰ ਲਿਆ, ਤੇ ਪੰਜਾਬ ਦੇ ਲੋਕਾਂ ਨੂੰ ਵੱਡਾ ਕਦਮ ਚੁੱਕਣ ਦੀ ਲੋੜ ਹੈ, ਕਿਉਂਕਿ ਇਸ ਵਕਤ ਖਾਸ ਕਰ ਜੇ ਰੁਜ਼ਗਾਰ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਆਪਣਾ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਕੋਈ ਨਾ ਕੋਈ ਕਿੱਤਾ ਚਲਾਉਂਦੇ ਨੇ, ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਤਾਂ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਪੰਜਾਬੀ ਭਾਈਚਾਰੇ ਦੇ ਵੱਲੇ, ਮਜ਼ਦੂਰ ਭਾਈਚਾਰੇ ਦੇ ਵੱਲੇ ਖਾਸ ਖਿਆਲ ਦੇਣਾ ਚਾਹੀਦਾ ਹੈ। ਚਾਹੇ ਅਸੀਂ ਸਬਜ਼ੀਆਂ ਦੀ ਗੱਲ ਹੋਵੇ ਜਾਂ ਫਲਾਂ ਦੀ ਗੱਲ ਹੋਵੇ ਜਾਂ ਬਾਜ਼ਾਰ ਦੇ ਵਿੱਚੋਂ ਹੋਰ ਕੋਈ ਵੀ ਸਮਾਨ ਖਰੀਦਦੇ ਹੈ, ਤਾਂ ਉਹ ਸਭ ਤੋਂ ਪਹਿਲਾਂ ਜਿਹੜਾ ਹੈ ਆਪਣੇ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜਾ ਪੰਜਾਬੀ ਵੀਰ ਹੈ, ਜਿਹੜਾ ਮਜ਼ਦੂਰੀ ਕਰਦਾ ਹੈ, ਤਾਂ ਉਸ ਤੋਂ ਖਰੀਦਣਾ ਚਾਹੀਦਾ ਹੈ। ਉਹਨਾਂ ਨੇ ਨਾਲ ਹੀ ਕਿਸਾਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਜਿਹੜੇ ਤੁਸੀਂ ਪੰਜਾਬ ਤੋਂ ਬਾਹਰ ਦੇ ਮਜ਼ਦੂਰ ਰੱਖੇ ਹੋਏ ਨੇ, ਸਭ ਤੋਂ ਪਹਿਲਾਂ ਵੱਡੀ ਤਰਜੀਹ ਤੁਹਾਨੂੰ ਇਹਨਾਂ ਪੰਜਾਬ ਦੇ ਮਜ਼ਦੂਰ ਭਾਈਚਾਰੇ ਦੇ ਵੱਲੇ ਦੇਣੀ ਪਵੇਗੀ। ਪਰ ਪਿਛਲੇ ਸਮੇਂ ਦੇ ਦਰਮਿਆਨ ਕੁਝ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਪੰਚਾਇਤਾਂ ਨੇ ਜਿਹੜਾ ਸੀ ਵੱਖ-ਵੱਖ ਪਿੰਡਾਂ ਦੇ ਵਿੱਚ ਵੱਡੇ ਮਤੇ ਪਕਾ ਕੇ ਖਾਸ ਕਰ ਜਿਹੜਾ ਪੰਜਾਬ ਦਾ ਮਜ਼ਦੂਰ ਭਾਈਚਾਰਾ ਹੈ ਉਸ ਨੂੰ ਲੈ ਕੇ ਇੱਕ ਦਿਹਾੜੀ ਬੰਨੀ, ਖਾਣੇ ਦੀ ਗੱਲ ਹੋਵੇ, ਚਾਹ ਪਾਣੀ ਦੀ ਗੱਲ ਹੋਵੇ, ਤਾਂ ਉਹਦਾ ਵੀ ਸਮਾਂ ਤੈਅ ਕੀਤਾ ਗਿਆ ਔਰ ਦਿਨ ਦੇ ਵਿੱਚ ਕਿੰਨਾ ਦੇਣਾ ਹੈ ਇਹ ਵੀ ਸਮਾਂ ਤੈਅ ਕੀਤਾ ਗਿਆ। ਕਿਤੇ ਨਾ ਕਿਤੇ ਇਸ ਗੱਲ ਦੀ ਵੀ ਪ੍ਰੋੜਤਾ ਕਰਨੀ ਬਣਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਲੱਖਾ ਸਿਧਾਣਾ ਕੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਲੋਕਾਂ ਨੂੰ। ਇੱਕ ਵਾਰ ਉਹ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਉਹ ਵੀ ਤੁਹਾਡੇ ਸਨਮੁਖ ਕਰ ਦਿੰਨੇ ਆ।
ਜਿਹੜੀ ਜੰਡਿਆਲੇ ਅੰਦਰ ਘਟਨਾ ਵਾਪਰੀ ਹੈ, ਇੱਕ ਗੁਰਸਿੱਖ ਬੰਦਾ ਜਿਹਦੀ ਇੱਕ ਭਈਆ ਦਸਤਾਰ ਲਾਹੁੰਦਾ, ਪੱਗ ਲਾਹੁੰਦਾ ਮੰਡੀ ਦੇ ਵਿੱਚ, ਇੱਕ ਟਰੈਕਟਰ ਨੂੰ ਘੇਰਦੇ ਆ ਦਾਣਾ ਮੰਡੀ ਦੇ ਵਿੱਚ ਕਿਸਾਨ ਦੇ ਨੂੰ ਭਈਏ ਇਕੱਠੇ ਹੋ ਕੇ, ਇੱਕ ਟਰੈਕਟਰ ਨੂੰ ਦੇ ਉੱਤੇ ਇੱਟਾਂ ਡਲੇ ਮਾਰ ਰਹੇ ਆ, ਭੱਠੇ ਦੇ ਉੱਤੇ ਖੜਾ ਟਰੈਕਟਰ ਆ, ਭੱਠੇ ਦੇ ਉੱਤੇ ਸਾਡੇ ਜਿਹੜੇ ਪੰਜਾਬੀ ਮਜ਼ਦੂਰ ਭਰਾ ਉਹਨਾਂ ਦੀ ਕੁੱਟਮਾਰ ਹੁੰਦੀ ਆ। ਇੱਕ 5 ਸਾਲ ਦੀ ਬੱਚੀ ਨਾਲ ਬਲਾਤਕਾਰ ਹੁੰਦਾ ਹੈ ਮੋਟਰ ਦੇ ਉੱਤੇ, ਜਿਹੜਾ ਪਿਛਲੇ 10-11 ਸਾਲ ਤੋਂ ਭਈਆ ਉੱਥੇ ਰਹਿ ਰਿਹਾ ਸੀ, ਇੱਕ 5 ਸਾਲ ਦੀ ਬੱਚੀ ਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਦਾ, ਬੱਚੀ ਰੋਣ ਲੱਗ ਜਾਂਦੀ ਆ, ਉਸ ਤੋਂ ਬਾਅਦ ਉਹ ਬੱਚੀ ਦਾ ਗਲ ਘੁੱਟ ਕੇ ਉਹਨੂੰ ਮਾਰ ਦਿੰਦਾ ਹੈ। ਸੋ ਮੈਂ ਗੱਲ ਇਹ ਕਰ ਰਿਹਾ, ਮੈਂ ਬੜੇ ਚਿਰ ਤੋਂ ਬੋਲ ਰਿਹਾ, ਮੈਂ ਪਿਛਲੇ ਸਾਲ ਵੀ ਬੋਲਿਆ ਸੀ। ਪਿਛਲੇ ਸਾਲ ਅਸੀਂ ਇੱਥੇ ਸੂਏ ਦੇ ਉੱਤੇ ਬੈਠੇ ਭਈਏ ਜਿਹੜੇ ਗੰਦ ਪਾ ਰਹੇ ਸੀ, ਜਦੋਂ ਇੱਕ ਘਰ ਵਾਲੇ ਨੇ ਆ ਕੇ ਰੋਕਿਆ ਨਾ, ਤਾਂ ਸਾਰੇ ਭਈਏ ਲੈ ਕੇ ਦਾਅ ਤੇ ਹੋਰ ਡੰਡੇ ਉਹਦੇ ਘਰੇ ਜਾ ਕੇ ਉਹਨੂੰ ਕੁੱਟਣ ਵੜ ਗਏ ਸੀਗੇ। ਤੇ ਉਸ ਤੋਂ ਬਾਅਦ ਅਸੀਂ ਭਈਏ ਦਵੱਲੇ ਸੀ, ਸਾਡੇ ਲੋਕ ਹੀ ਉਹਨਾਂ ਨਾਲ ਖੜ ਗਏ ਸੀਗੇ ਆ ਕੇ ਆਪਣੇ ਹੀ, ਇਹ ਪ੍ਰਵਾਸੀ ਨੇ ਯਾਰ, ਇਹ ਗਰੀਬ ਨੇ ਯਾਰ, ਇਹਨਾਂ ਨੂੰ ਕਿਉਂ ਕੁੱਟਮਾਰ ਕਰਦੇ ਹੋ?
ਅੱਜ ਕੱਲ੍ਹ ਇੱਕ ਪੱਤਰਕਾਰ ਹੈ, ਅਖੌਤੀ ਪੱਤਰਕਾਰ, ਉਹਨੂੰ ਬੜਾ ਬੁਖਾਰ ਚੜ੍ਹਿਆ ਹੋਇਆ। ਵੈਸੇ ਗੱਲਾਂ ਉਹ ਬੜੀਆਂ ਪੰਜਾਬ ਪੱਖੀ ਕਰਦਾ। ਉਹ ਪੰਜਾਬੀਆਂ ਨੂੰ ਦੋਸ਼ ਦੇ ਰਿਹਾ ਕਿ ਪੰਜਾਬੀ ਬਾਹਰਲੇ ਮੁਲਕਾਂ ਜਾ ਰਹੇ ਆ ਜੀ ਤੇ ਪੰਜਾਬੀ ਭਈਆਂ ਨੂੰ ਕਿਉਂ ਨਫ਼ਰਤ ਕਰਦੇ ਆ। ਜੇ ਪੰਜਾਬੀ ਪੱਤਰਕਾਰਾ ਧਿਆਨ ਨਾਲ ਸੁਣ ਲੈ ਗੱਲ, ਜੇ ਪੰਜਾਬੀ ਬਾਹਰ ਜਾਂਦੇ ਆ, ਪੰਜਾਬੀ ਬਾਹਰ ਕਿਸੇ ਦੀਆਂ ਪੱਗਾਂ ਨਹੀਂ ਲਾਹੁੰਦੇ, ਕਿਸੇ ਦੀਆਂ ਇੱਜ਼ਤਾਂ ਨੂੰ ਨਹੀਂ ਹੱਥ ਪਾਉਂਦੇ, ਕਿਸੇ ਦੀਆਂ 5-5 ਸਾਲ ਦੀਆਂ ਬੱਚੀਆਂ ਦਾ ਬਲਾਤਕਾਰ ਨਹੀਂ ਕਰਦੇ, ਕਿਸੇ ਟਰੈਕਟਰ ਨਹੀਂ ਧੱਕੇ ਨਾਲ ਘੇਰਦੇ, ਕਿਸੇ ਨੂੰ ਦਾਣਾ ਮੰਡੀਆਂ 'ਚ ਨਹੀਂ ਕੁੱਟਦੇ। ਜੋ ਭਈਏ ਇੱਥੇ ਆ ਕੇ ਗੰਦ ਪਾ ਰਹੇ ਆ ਪੰਜਾਬ ਦੇ ਵਿੱਚ, ਸਾਡੇ ਸਿਰ ਤੇ ਜਾ ਕੇ ਚੜ੍ਹ ਗਏ। ਚੜ੍ਹਾਏ ਕਿਹਨੇ? ਸਾਡੇ ਲੋਕਾਂ ਨੇ। ਇਹੀ ਗੱਲ ਕਹਿ ਕੇ ਇਹ ਗਰੀਬ ਆ, ਇਹ ਮਜ਼ਦੂਰ ਆ। ਮੈਂ ਤੁਹਾਨੂੰ ਗੱਲ ਸੁਣਾਉਣ ਲੱਗਿਆ, ਮੈਂ DMC ਗਿਆ ਇੱਕ ਦਿਨ ਮੇਰੇ ਚਾਚੇ ਦੇ ਪੁੱਤ ਨੂੰ ਦਵਾਈ ਦਵਾਉਣ। ਮੈਂ ਸੋਚਿਆ, ਮੈਂ ਕਿਹਾ ਯਾਰ ਕਿਤੇ ਰੇਹੜੀ ਤੋਂ ਜੂਸ ਪੀਂਦੇ ਆ, ਰੇਹੜੀ ਉਸ ਤੋਂ ਪੀਵਾਂ ਜਿਹਦੇ ਪੰਜਾਬੀ ਰੇਹੜੀ ਹੋਵੇ। ਅਸੀਂ 10 ਰੇਹੜੀਆਂ ਆਲੇ ਦੁਆਲੇ ਦੇਖੀਆਂ, ਕੋਈ ਪੰਜਾਬੀ ਨਹੀਂ, ਸਾਰੇ ਭਈਆਂ ਦੀਆਂ ਰੇਹੜੀਆਂ ਸੀ। ਚੱਲ ਮਜਬੂਰਨ ਬਸ ਸਾਨੂੰ ਉਹ ਜੂਸ ਪੀਣਾ ਪੈ ਗਿਆ ਰੇਹੜੀ ਵਾਲੇ ਤੋਂ। ਮੈਂ ਨਾਲ ਦੇ ਨਾਲ ਗੱਲ ਕਰਨ ਲੱਗਿਆ, ਮੈਂ ਕਿਹਾ ਯਾਰ ਚਾਰ ਚੁਫੇਰੇ ਲੁਧਿਆਣੇ ਦਾ ਭਈਆਂ ਦਾ ਕਬਜ਼ਾ ਹੋ ਗਿਆ। ਉਹ ਭਈਏ ਨੂੰ ਸੁਣ ਗਈ ਮੇਰੀ ਗੱਲ, ਉਹਨੇ ਪਤਾ ਕੀ ਬੋਲਿਆ? ਕਹਿੰਦਾ ਕੱਲਾ ਲੁਧਿਆਣਾ ਨਹੀਂ, ਪੂਰੇ ਪੰਜਾਬ ਤੇ ਕਬਜ਼ਾ ਕਰਾਂਗੇ। ਕਰਨਾ ਹੀ ਹੈ, ਸਾਡੇ ਇੱਕ ਇੱਕ ਜਵਾਕ ਹੈ, ਉਹ ਅਸੀਂ ਕੈਨੇਡਾ ਅਮਰੀਕਾ ਭੇਜਤਾ, ਜ਼ਮੀਨਾਂ ਅਸੀਂ ਵੇਚਣ ਤੇ ਲਾਈਆਂ ਹੋਈਆਂ, ਘਰ ਨੂੰ ਜੰਦਰੇ ਵੱਜੇ ਆ, ਤੇ ਕਬਜ਼ਾ ਭਈਆਂ ਦਾ ਹੀ ਹੋਣਾ ਬਾਈ। ਅਸੀਂ ਕਿੰਨੇ ਚਿਰ ਤੋਂ ਅਸੀਂ ਇਹ ਗੱਲ ਉਠਾਉਂਦੇ ਆ ਰਹੇ ਹਾਂ, ਪਹਿਲੇ ਮੁੱਖ ਮੰਤਰੀਆਂ ਵੇਲੇ ਵੀ, ਐਸ ਮੁੱਖ ਮੰਤਰੀ ਵੇਲੇ ਵੀ, ਵੀ ਪੰਜਾਬ ਦੇ ਅੰਦਰ ਕਾਨੂੰਨ ਲਿਆਂਦਾ ਜਾਵੇ, ਕੋਈ ਬਾਹਰੋਂ ਬੰਦਾ ਆ ਕੇ ਇੱਥੇ ਸਾਡੀ ਜ਼ਮੀਨ ਨਾ ਖਰੀਦ ਸਕੇ। ਉਹ ਕੰਮ ਕਰਨ ਆਵੇ, ਜੀ ਸਦਕੇ ਆਵੇ। ਜੇ ਅਸੀਂ ਰਾਜਸਥਾਨ ਨਹੀਂ ਖਰੀਦ ਸਕਦੇ, ਅਸੀਂ ਹਿਮਾਚਲ ਨਹੀਂ ਖਰੀਦ ਸਕਦੇ, ਅਸੀਂ ਹੋਰ ਸੂਬਿਆਂ 'ਚ ਜਾ ਕੇ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਤੇ ਪੰਜਾਬ 'ਚ ਕਿਉਂ? ਸੋ ਭਰਾਵੋ, ਇਸ ਕਰਕੇ ਮੈਂ ਕਹਿਣਾ, ਮੈਂ ਬੜੇ ਚਿਰ ਦਾ ਰੌਲਾ ਪਾਉਂਦਾ ਹੁੰਦਾ ਕਿ ਸਾਡੇ ਸਿਰ ਤੇ ਗਲੀਆਂ ਕਰਨਗੇ, ਸਿਰ ਤੇ ਛਿੱਤਰ ਮਾਰਨਗੇ, ਹੱਥ ਤਾਂ ਪਾਉਣ ਲੱਗੇ, 5-5 ਸਾਲ ਦੀਆਂ ਬੱਚੀਆਂ ਦੇ ਬਲਾਤਕਾਰ ਤੇ ਕਰਨ ਲੱਗੇ। ਦਰਅਸਲ ਇਹ ਜਾਣ ਬੁੱਝ ਕੇ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਦੂਜੇ ਸੂਬਿਆਂ ਚੋਂ ਲਿਆ ਕੇ ਭਈਆਂ ਨੂੰ ਇੱਥੇ ਸਾਡੇ ਫਿੱਟ ਕੀਤਾ ਜਾ ਰਿਹਾ, ਬਿਠਾਇਆ ਜਾ ਰਿਹਾ ਸਾਡੇ ਸਿਰਾਂ ਦੇ ਉੱਤੇ। ਇਹ ਬਹੁਤ ਵੱਡੀ ਇੱਕ ਸਕੀਮ ਹੈ, ਸਾਜ਼ਿਸ਼ ਹੈ। ਇਹ ਆਮ ਵਰਤਾਰਾ ਨਹੀਂ ਵੀ ਭਈਆ ਯੂਪੀ ਬਿਹਾਰ ਚ ਉੱਠ ਕੇ ਕਿੰਨਾ ਧੜਾਧੜ ਭਈਆ, ਇੱਕ ਭਈਆ ਜਾਂਦਾ, 10 ਭਈਏ ਹੋਰ ਲਿਆਉਂਦਾ। ਤੁਸੀਂ ਕਿਸੇ ਸ਼ਹਿਰ ਵਗ ਜਾਓ, ਕੇਲਿਆਂ ਦੀ ਰੇਹੜੀ ਹੈ, ਕੋਈ ਗੋਲ ਗੱਪਿਆਂ ਦੀ ਰੇਹੜੀ ਹੈ, ਕੋਈ ਚਾਹ ਦੀ ਰੇਹੜੀ ਹੈ, ਕੋਈ ਕੁਲਚਿਆਂ ਦੀ ਰੇਹੜੀ ਹੈ, ਕਾਸੇ ਦੀ ਵੀ ਰੇਹੜੀ ਹੈ, ਹਰ ਇੱਕ ਰੇਹੜੀ ਦੇ ਉੱਤੇ ਭਈਆ ਬੈਠਾ ਹੈ। ਆ ਗੁਰਿੰਦਰਜੀਤ ਕਹਿੰਦਾ ਬਾਈ ਲੁਧਿਆਣੇ ਭਈਆਂ ਦਾ ਰਾਜ ਹੈ। ਲੁਧਿਆਣੇ ਚਾਰ ਚੁਫੇਰੇ ਹੋ ਗਿਆ ਭਈਆਂ ਦਾ ਰਾਜ।
ਸਾਡੇ ਵਾਲਿਆਂ ਨੇ ਸਿਰ ਬਿਠਾਏ ਆ ਨਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾ। ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਖਾਸ ਕਰ ਜਿਹੜੇ ਬਿਹਾਰੀ ਲੋਕਾਂ ਦੇ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਜਿੱਥੇ ਪ੍ਰਵਾਸੀ ਭਾਈਚਾਰੇ ਦੀ ਗੱਲ ਕੀਤੀ ਜਾਂਦੀ ਹੈ ਮਜ਼ਦੂਰੀ ਨੂੰ ਲੈ ਕੇ, ਜਦੋਂ ਪੰਜਾਬ ਦੇ ਵਿੱਚ ਹਾੜੀ ਅਤੇ ਸਾਉਣੀ ਦੇ ਦਿਨ ਆਉਂਦੇ ਨੇ, ਭਾਵ ਕਿ ਜਦੋਂ ਪੰਜਾਬ ਦੀ ਕਿਸਾਨੀ ਦਾ ਸੀਜ਼ਨ ਆਉਂਦਾ, ਤਾਂ ਮੰਡੀਆਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਵੱਖੋ ਵੱਖ ਤਰੀਕਿਆਂ ਦੇ ਨਾਲ ਆਪਣੀ ਭੂਮਿਕਾ ਨਿਭਾਉਂਦੇ ਨਜ਼ਰ ਆਉਂਦੇ ਨੇ। ਤਾਂ ਪਿਛਲੇ ਦਿਨਾਂ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਇੱਕ ਬਿਹਾਰੀ ਦੇ ਵੱਲੋਂ ਜਿਹੜਾ ਸੀ ਯੂਪੀ ਦੇ ਜਿਹੜੇ ਇੱਕ ਪ੍ਰਵਾਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ ਉਹ ਸ਼ਖਸ ਹੈ, ਉਸ ਦੇ ਵੱਲੋਂ ਇੱਕ ਕਿਸਾਨ ਦੀ ਜੋ ਕਿ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਆਉਂਦਾ ਹੈ, ਤਾਂ ਉਸ ਦੀ ਜਿਹੜੀ ਸਿਰ ਦੀ ਦਸਤਾਰ ਲਾਹ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪੰਜਾਬ ਦੀਆਂ ਵੱਡੀਆਂ ਧਿਰਾਂ ਨੇ ਸਵਾਲ ਚੁੱਕੇ ਸੀ ਕਿ ਇਸ ਦੋਸ਼ੀ ਦੇ ਉੱਪਰ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਤਰੀਕੇ ਦੇ ਨਾਲ ਉਸਨੇ ਭਰੀ ਸਭਾ ਦੇ ਵਿੱਚ ਇੱਕ ਕਿਸਾਨ ਦੀ, ਬਜ਼ੁਰਗ ਦੀ ਪੱਗ ਲਾਹੀ ਹੈ। ਤੋਂ ਉਸ ਤੋਂ ਬਾਅਦ ਸਮਾਜ ਸੇਵੀ ਲੱਖਾ ਸਿਧਾਣਾ ਵੀ ਖੁੱਲ੍ਹੇਆਮ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਨਿੱਤਰੇ ਨੇ ਔਰ ਉਹਨਾਂ ਨੇ ਇੱਕ ਵੱਡੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਲੰਬੇ ਸਮੇਂ ਤੋਂ ਇਹ ਜਿਹੜੇ ਪੰਜਾਬ ਤੋਂ ਬਾਹਰ ਦੇ ਲੋਕ ਨੇ ਪੰਜਾਬ ਦੇ ਉੱਪਰ ਕਾਬਜ਼ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਵੱਡੇ ਸਵਾਲ ਚੁੱਕੇ ਨੇ ਕਿ ਪੰਜਾਬ ਦੀਆਂ ਨੌਕਰੀਆਂ ਦੀ ਗੱਲ ਹੋਵੇ ਤਾਂ ਉੱਥੋਂ ਯੂਪੀ, ਬਿਹਾਰ ਦੇ ਜਾਂ ਹੋਰ ਜਿਹੜੇ ਸੂਬਿਆਂ ਦੇ ਲੋਕ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਉੱਪਰ ਤਾਇਨਾਤ ਕੀਤਾ ਜਾਂਦਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਅਸੀਂ ਪੰਜਾਬ ਦੇ ਪਿੰਡਾਂ ਦੀਆਂ ਬੈਂਕਾਂ ਨੂੰ ਦੇਖਦੇ ਹਾਂ, ਚਾਹੇ ਉਹ ਸਰਕਾਰੀ ਬੈਂਕਾਂ ਹੋਣ, ਚਾਹੇ ਉਹ ਪ੍ਰਾਈਵੇਟ ਬੈਂਕਾਂ ਹੋਣ, ਤਾਂ ਉਹਨਾਂ ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਖਾਸ ਕਰ ਯੂਪੀ, ਬਿਹਾਰ ਦੇ ਜਾਂ ਪੰਜਾਬ ਤੋਂ ਬਾਹਰ ਦੇ ਸੂਬਿਆਂ ਦੇ ਲੋਕ ਲੱਗੇ ਹੋਏ ਨੇ। ਕਿਉਂ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਨੌਕਰੀਆਂ ਨਹੀਂ? ਕਿਉਂ ਸਰਕਾਰ ਇਸ ਗੱਲ ਦੇ ਵੱਲੇ ਜਿਹੜਾ ਹੈ ਧਿਆਨ ਦਿੰਦੀ ਨਜ਼ਰ ਨਹੀਂ ਆ ਰਹੀ? ਤਾਂ ਚੰਨੀ ਸਰਕਾਰ ਦੇ ਵੇਲੇ ਵੀ ਜਿਹੜਾ ਸੀ, ਕਾਂਗਰਸ ਦੇ ਵੇਲੇ ਜਦੋਂ ਸੀਐਮ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਤਾਂ ਉਸ ਵੇਲੇ ਵੀ ਜਿਹੜਾ ਸੀ ਉਹਨਾਂ ਨੇ ਸੀਐਮ ਸਿਕਿਉਰਿਟੀ ਦੇ ਵਿੱਚ ਜਿਹੜਾ ਪ੍ਰਾਈਵੇਟ ਜਿਹੜੇ ਪੰਜਾਬ ਤੋਂ ਬਾਹਰ ਦੇ ਨੌਜਵਾਨ ਭਰਤੀ ਕੀਤੇ ਹੋਏ ਸੀ ਸਿਕਿਉਰਿਟੀ ਦੇ ਵਿੱਚ, ਤਾਂ ਉਹਦੇ ਉੱਪਰ ਵੀ ਸਵਾਲ ਚੁੱਕੇ ਸੀ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਸਰਕਾਰ ਦੇ ਵੇਲੇ ਸੀਐਮ ਸਿਕਿਉਰਿਟੀ ਦੇ ਵਿੱਚ ਜਿਹੜੇ ਪੰਜਾਬ ਤੋਂ ਬਾਹਰ ਦੇ ਨੌਜਵਾਨ ਸੀ, ਉਹਨਾਂ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਸੀ। ਤਾਂ ਅੱਜ ਉਸ ਤੋਂ ਬਾਅਦ ਇੱਕ ਵੱਡਾ ਸਵਾਲ ਲੱਖਾ ਸਿਧਾਣਾ ਨੇ ਇਹ ਵੀ ਚੁੱਕਿਆ ਏ ਕਿ ਪੰਜਾਬ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਲੁਧਿਆਣਾ ਦੀ ਗੱਲ ਹੋਵੇ, ਲੁਧਿਆਣਾ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਇੱਕ ਪ੍ਰਵਾਸੀ ਹੈ, ਜਿਹੜਾ ਇੱਕ ਸੀਜ਼ਨ ਲਗਾਉਣ ਵਾਸਤੇ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਉਹਨੇ ਜਿਹੜਾ ਸੀ ਇੱਕ ਮਰਲਾ, ਦੋ ਮਰਲੇ, ਦੋ ਮਰਲਿਆਂ ਤੋਂ ਉਸਨੇ ਇੱਕ ਕਨਾਲ ਜਿਹੜੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਲਿਆ, ਜਿਹੜੀ ਪੰਚਾਇਤ ਦੀ ਜ਼ਮੀਨ ਹੈ ਉਹਦੇ ਉੱਪਰ ਕਬਜ਼ਾ ਕਰ ਲਿਆ। ਤੇ ਪੰਜਾਬ ਦੇ ਲੋਕਾਂ ਨੂੰ ਵੱਡਾ ਕਦਮ ਚੁੱਕਣ ਦੀ ਲੋੜ ਹੈ, ਕਿਉਂਕਿ ਇਸ ਵਕਤ ਖਾਸ ਕਰ ਜੇ ਰੁਜ਼ਗਾਰ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਆਪਣਾ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਕੋਈ ਨਾ ਕੋਈ ਕਿੱਤਾ ਚਲਾਉਂਦੇ ਨੇ, ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਤਾਂ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਪੰਜਾਬੀ ਭਾਈਚਾਰੇ ਦੇ ਵੱਲੇ, ਮਜ਼ਦੂਰ ਭਾਈਚਾਰੇ ਦੇ ਵੱਲੇ ਖਾਸ ਖਿਆਲ ਦੇਣਾ ਚਾਹੀਦਾ ਹੈ। ਚਾਹੇ ਅਸੀਂ ਸਬਜ਼ੀਆਂ ਦੀ ਗੱਲ ਹੋਵੇ ਜਾਂ ਫਲਾਂ ਦੀ ਗੱਲ ਹੋਵੇ ਜਾਂ ਬਾਜ਼ਾਰ ਦੇ ਵਿੱਚੋਂ ਹੋਰ ਕੋਈ ਵੀ ਸਮਾਨ ਖਰੀਦਦੇ ਹੈ, ਤਾਂ ਉਹ ਸਭ ਤੋਂ ਪਹਿਲਾਂ ਜਿਹੜਾ ਹੈ ਆਪਣੇ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜਾ ਪੰਜਾਬੀ ਵੀਰ ਹੈ, ਜਿਹੜਾ ਮਜ਼ਦੂਰੀ ਕਰਦਾ ਹੈ, ਤਾਂ ਉਸ ਤੋਂ ਖਰੀਦਣਾ ਚਾਹੀਦਾ ਹੈ। ਉਹਨਾਂ ਨੇ ਨਾਲ ਹੀ ਕਿਸਾਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਜਿਹੜੇ ਤੁਸੀਂ ਪੰਜਾਬ ਤੋਂ ਬਾਹਰ ਦੇ ਮਜ਼ਦੂਰ ਰੱਖੇ ਹੋਏ ਨੇ, ਸਭ ਤੋਂ ਪਹਿਲਾਂ ਵੱਡੀ ਤਰਜੀਹ ਤੁਹਾਨੂੰ ਇਹਨਾਂ ਪੰਜਾਬ ਦੇ ਮਜ਼ਦੂਰ ਭਾਈਚਾਰੇ ਦੇ ਵੱਲੇ ਦੇਣੀ ਪਵੇਗੀ। ਪਰ ਪਿਛਲੇ ਸਮੇਂ ਦੇ ਦਰਮਿਆਨ ਕੁਝ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਪੰਚਾਇਤਾਂ ਨੇ ਜਿਹੜਾ ਸੀ ਵੱਖ-ਵੱਖ ਪਿੰਡਾਂ ਦੇ ਵਿੱਚ ਵੱਡੇ ਮਤੇ ਪਕਾ ਕੇ ਖਾਸ ਕਰ ਜਿਹੜਾ ਪੰਜਾਬ ਦਾ ਮਜ਼ਦੂਰ ਭਾਈਚਾਰਾ ਹੈ ਉਸ ਨੂੰ ਲੈ ਕੇ ਇੱਕ ਦਿਹਾੜੀ ਬੰਨੀ, ਖਾਣੇ ਦੀ ਗੱਲ ਹੋਵੇ, ਚਾਹ ਪਾਣੀ ਦੀ ਗੱਲ ਹੋਵੇ, ਤਾਂ ਉਹਦਾ ਵੀ ਸਮਾਂ ਤੈਅ ਕੀਤਾ ਗਿਆ ਔਰ ਦਿਨ ਦੇ ਵਿੱਚ ਕਿੰਨਾ ਦੇਣਾ ਹੈ ਇਹ ਵੀ ਸਮਾਂ ਤੈਅ ਕੀਤਾ ਗਿਆ। ਕਿਤੇ ਨਾ ਕਿਤੇ ਇਸ ਗੱਲ ਦੀ ਵੀ ਪ੍ਰੋੜਤਾ ਕਰਨੀ ਬਣਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਲੱਖਾ ਸਿਧਾਣਾ ਕੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਲੋਕਾਂ ਨੂੰ। ਇੱਕ ਵਾਰ ਉਹ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਉਹ ਵੀ ਤੁਹਾਡੇ ਸਨਮੁਖ ਕਰ ਦਿੰਨੇ ਆ।
ਜਿਹੜੀ ਜੰਡਿਆਲੇ ਅੰਦਰ ਘਟਨਾ ਵਾਪਰੀ ਹੈ, ਇੱਕ ਗੁਰਸਿੱਖ ਬੰਦਾ ਜਿਹਦੀ ਇੱਕ ਭਈਆ ਦਸਤਾਰ ਲਾਹੁੰਦਾ, ਪੱਗ ਲਾਹੁੰਦਾ ਮੰਡੀ ਦੇ ਵਿੱਚ, ਇੱਕ ਟਰੈਕਟਰ ਨੂੰ ਘੇਰਦੇ ਆ ਦਾਣਾ ਮੰਡੀ ਦੇ ਵਿੱਚ ਕਿਸਾਨ ਦੇ ਨੂੰ ਭਈਏ ਇਕੱਠੇ ਹੋ ਕੇ, ਇੱਕ ਟਰੈਕਟਰ ਨੂੰ ਦੇ ਉੱਤੇ ਇੱਟਾਂ ਡਲੇ ਮਾਰ ਰਹੇ ਆ, ਭੱਠੇ ਦੇ ਉੱਤੇ ਖੜਾ ਟਰੈਕਟਰ ਆ, ਭੱਠੇ ਦੇ ਉੱਤੇ ਸਾਡੇ ਜਿਹੜੇ ਪੰਜਾਬੀ ਮਜ਼ਦੂਰ ਭਰਾ ਉਹਨਾਂ ਦੀ ਕੁੱਟਮਾਰ ਹੁੰਦੀ ਆ। ਇੱਕ 5 ਸਾਲ ਦੀ ਬੱਚੀ ਨਾਲ ਬਲਾਤਕਾਰ ਹੁੰਦਾ ਹੈ ਮੋਟਰ ਦੇ ਉੱਤੇ, ਜਿਹੜਾ ਪਿਛਲੇ 10-11 ਸਾਲ ਤੋਂ ਭਈਆ ਉੱਥੇ ਰਹਿ ਰਿਹਾ ਸੀ, ਇੱਕ 5 ਸਾਲ ਦੀ ਬੱਚੀ ਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਦਾ, ਬੱਚੀ ਰੋਣ ਲੱਗ ਜਾਂਦੀ ਆ, ਉਸ ਤੋਂ ਬਾਅਦ ਉਹ ਬੱਚੀ ਦਾ ਗਲ ਘੁੱਟ ਕੇ ਉਹਨੂੰ ਮਾਰ ਦਿੰਦਾ। ਸੋ ਮੈਂ ਗੱਲ ਇਹ ਕਰ ਰਿਹਾ, ਮੈਂ ਬੜੇ ਚਿਰ ਤੋਂ ਬੋਲ ਰਿਹਾ, ਮੈਂ ਪਿਛਲੇ ਸਾਲ ਵੀ ਬੋਲਿਆ ਸੀ। ਪਿਛਲੇ ਸਾਲ ਅਸੀਂ ਇੱਥੇ ਸੂਏ ਦੇ ਉੱਤੇ ਬੈਠੇ ਭਈਏ ਜਿਹੜੇ ਗੰਦ ਪਾ ਰਹੇ ਸੀ, ਜਦੋਂ ਇੱਕ ਘਰ ਵਾਲੇ ਨੇ ਆ ਕੇ ਰੋਕਿਆ ਨਾ, ਤਾਂ ਸਾਰੇ ਭਈਏ ਲੈ ਕੇ ਦਾਅ ਤੇ ਹੋਰ ਡੰਡੇ ਉਹਦੇ ਘਰੇ ਜਾ ਕੇ ਉਹਨੂੰ ਕੁੱਟਣ ਵੜ ਗਏ ਸੀਗੇ। ਤੇ ਉਸ ਤੋਂ ਬਾਅਦ ਅਸੀਂ ਭਈਏ ਦਵੱਲੇ ਸੀ, ਸਾਡੇ ਲੋਕ ਹੀ ਉਹਨਾਂ ਨਾਲ ਖੜ ਗਏ ਸੀਗੇ ਆ ਕੇ ਆਪਣੇ, ਇਹ ਪ੍ਰਵਾਸੀ ਨੇ ਯਾਰ, ਇਹ ਗਰੀਬ ਨੇ ਯਾਰ, ਇਹਨਾਂ ਨੂੰ ਕਿਉਂ ਕੁੱਟਮਾਰ ਕਰਦੇ ਹੋ? ਅੱਜ ਕੱਲ੍ਹ ਇੱਕ ਪੱਤਰਕਾਰ ਹੈ, ਅਖੌਤੀ ਪੱਤਰਕਾਰ, ਉਹਨੂੰ ਬੜਾ ਬੁਖਾਰ ਚੜਿਆ ਹੋਇਆ। ਵੈਸੇ ਗੱਲਾਂ ਉਹ ਬੜੀਆਂ ਪੰਜਾਬ ਪੱਖੀ ਕਰਦਾ, ਉਹ ਪੰਜਾਬੀਆਂ ਨੂੰ ਦੋਸ਼ ਦੇ ਰਿਹਾ ਕਿ ਪੰਜਾਬੀ ਬਾਹਰਲੇ ਮੁਲਕਾਂ ਜਾ ਰਹੇ ਆ ਜੀ ਤੇ ਪੰਜਾਬੀ ਭਈਆਂ ਨੂੰ ਕਿਉਂ ਨਫ਼ਰਤ ਕਰਦੇ ਆ। ਜੇ ਪੰਜਾਬੀ ਪੱਤਰਕਾਰਾ ਧਿਆਨ ਨਾਲ ਸੁਣ ਲੈ ਗੱਲ, ਜੇ ਪੰਜਾਬੀ ਬਾਹਰ ਜਾਂਦੇ ਆ, ਪੰਜਾਬੀ ਬਾਹਰ ਕਿਸੇ ਦੀਆਂ ਪੱਗਾਂ ਨਹੀਂ ਲਾਹੁੰਦੇ, ਕਿਸੇ ਦੀਆਂ ਇੱਜ਼ਤਾਂ ਨੂੰ ਨਹੀਂ ਹੱਥ ਪਾਉਂਦੇ, ਕਿਸੇ ਦੀਆਂ 5-5 ਸਾਲ ਦੀਆਂ ਬੱਚੀਆਂ ਦਾ ਬਲਾਤਕਾਰ ਨਹੀਂ ਕਰਦੇ।
ਕਿਸੇ ਟਰੈਕਟਰ ਨਹੀਂ ਧੱਕੇ ਨਾਲ ਘੇਰਦੇ, ਕਿਸੇ ਨੂੰ ਦਾਣਾ ਮੰਡੀਆਂ 'ਚ ਨਹੀਂ ਕੁੱਟਦੇ। ਜੋ ਭਈਏ ਇੱਥੇ ਆ ਕੇ ਗੰਦ ਪਾ ਰਹੇ ਆ ਪੰਜਾਬ ਦੇ ਵਿੱਚ, ਸਾਡੇ ਸਿਰ ਤੇ ਜਾ ਕੇ ਚੜ੍ਹ ਗਏ। ਚੜ੍ਹਾਏ ਕਿਹਨੇ? ਸਾਡੇ ਲੋਕਾਂ ਨੇ। ਇਹੀ ਗੱਲ ਕਹਿ ਕੇ ਇਹ ਗਰੀਬ ਆ, ਇਹ ਮਜ਼ਦੂਰ ਆ। ਮੈਂ ਤੁਹਾਨੂੰ ਗੱਲ ਸੁਣਾਉਣ ਲੱਗਿਆ, ਮੈਂ ਡੀਐਮਸੀ ਗਿਆ ਇੱਕ ਦਿਨ ਮੇਰੇ ਚਾਚੇ ਦੇ ਪੁੱਤ ਨੂੰ ਦਵਾਈ ਦਵਾਉਣ। ਮੈਂ ਸੋਚਿਆ, ਮੈਂ ਕਿਹਾ ਯਾਰ ਕਿਤੇ ਰੇਹੜੀ ਤੋਂ ਜੂਸ ਪੀਣੇ, ਰੇਹੜੀ ਉਸ ਤੋਂ ਪੀਵਾਂ ਜਿਹਦੇ ਪੰਜਾਬੀ ਦੀ ਰੇਹੜੀ ਹੋਵੇ। ਅਸੀਂ 10 ਰੇਹੜੀਆਂ ਆਲੇ ਦੁਆਲੇ ਦੇਖੀਆਂ, ਕੋਈ ਪੰਜਾਬੀ ਨਹੀਂ, ਸਾਰੇ ਭਈਆਂ ਦੀਆਂ ਰੇਹੜੀਆਂ ਸੀ। ਚੱਲ ਮਜਬੂਰਨ ਬਸ ਸਾਨੂੰ ਉਹ ਜੂਸ ਪੀਣਾ ਪੈ ਗਿਆ ਰੇਹੜੀ ਵਾਲੇ ਤੋਂ। ਮੈਂ ਨਾਲ ਦੇ ਨਾਲ ਗੱਲ ਕਰਨ ਲੱਗਿਆ, ਮੈਂ ਕਿਹਾ ਯਾਰ ਚਾਰ ਚੁਫੇਰੇ ਲੁਧਿਆਣੇ ਦਾ ਭਈਆਂ ਦਾ ਕਬਜ਼ਾ ਹੋ ਗਿਆ। ਉਹ ਭਈਏ ਨੂੰ ਸੁਣ ਗਈ ਮੇਰੀ ਗੱਲ, ਉਹਨੇ ਪਤਾ ਕੀ ਬੋਲਿਆ? ਕਹਿੰਦਾ ਕੱਲਾ ਲੁਧਿਆਣਾ ਨਹੀਂ, ਪੂਰੇ ਪੰਜਾਬ ਤੇ ਕਬਜ਼ਾ ਕਰਾਂਗੇ। ਕਰਨਾ ਹੀ ਹੈ। ਸਾਡੇ ਇੱਕ ਇੱਕ ਜਵਾਕ ਹੈ, ਉਹ ਅਸੀਂ ਕੈਨੇਡਾ ਅਮਰੀਕਾ ਭੇਜਤਾ, ਜ਼ਮੀਨਾਂ ਅਸੀਂ ਵੇਚਣ ਤੇ ਲਾਈਆਂ ਹੋਈਆਂ, ਘਰ ਨੂੰ ਜੰਦਰੇ ਜੰਦਰੇ ਵੱਜੇ ਆ, ਤੇ ਕਬਜ਼ਾ ਭਈਆਂ ਦਾ ਹੀ ਹੋਣਾ ਬਾਈ। ਅਸੀਂ ਕਿੰਨੇ ਚਿਰ ਤੋਂ ਅਸੀਂ ਇਹ ਗੱਲ ਉਠਾਉਂਦੇ ਆ ਰਹੇ ਹਾਂ, ਪਹਿਲੇ ਮੁੱਖ ਮੰਤਰੀਆਂ ਵੇਲੇ ਵੀ, ਐਸ ਮੁੱਖ ਮੰਤਰੀ ਵੇਲੇ ਵੀ, ਵੀ ਪੰਜਾਬ ਦੇ ਅੰਦਰ ਕਾਨੂੰਨ ਲਿਆਂਦਾ ਜਾਵੇ, ਕੋਈ ਬਾਹਰੋਂ ਬੰਦਾ ਆ ਕੇ ਇੱਥੇ ਸਾਡੀ ਜ਼ਮੀਨ ਨਾ ਖਰੀਦ ਸਕੇ। ਉਹ ਕੰਮ ਕਰਨ ਆਵੇ, ਜੀ ਸਦਕੇ ਆਵੇ। ਜੇ ਅਸੀਂ ਰਾਜਸਥਾਨ ਨਹੀਂ ਖਰੀਦ ਸਕਦੇ, ਅਸੀਂ ਹਿਮਾਚਲ ਨਹੀਂ ਖਰੀਦ ਸਕਦੇ, ਅਸੀਂ ਹੋਰ ਸੂਬਿਆਂ 'ਚ ਜਾ ਕੇ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਤੇ ਪੰਜਾਬ 'ਚ ਕਿਉਂ? ਸੋ ਭਰਾਵੋ, ਇਸ ਕਰਕੇ ਮੈਂ ਕਹਿਣਾ, ਮੈਂ ਬੜੇ ਚਿਰ ਦਾ ਰੌਲਾ ਪਾਉਣਾ ਹੁੰਦਾ ਕਿ ਸਾਡੇ ਸਿਰ ਤੇ ਗਲੀਆਂ ਕਰਨਗੇ, ਸਿਰ ਤੇ ਛਿੱਤਰ ਮਾਰਨਗੇ, ਹੱਥ ਤਾਂ ਪਾਉਣ ਲੱਗੇ, 5-5 ਸਾਲ ਦੀਆਂ ਬੱਚੀਆਂ ਦੇ ਬਲਾਤਕਾਰ ਤੇ ਕਰਨ ਲੱਗੇ। ਦਰਅਸਲ ਇਹ ਜਾਣ ਬੁੱਝ ਕੇ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਦੂਜੇ ਸੂਬਿਆਂ ਚੋਂ ਲਿਆ ਕੇ ਭਈਆਂ ਨੂੰ ਇੱਥੇ ਸਾਡੇ ਫਿੱਟ ਕੀਤਾ ਜਾ ਰਿਹਾ, ਬਿਠਾਇਆ ਜਾ ਰਿਹਾ ਸਾਡੇ ਸਿਰਾਂ ਦੇ ਉੱਤੇ। ਇਹ ਬਹੁਤ ਵੱਡੀ ਇੱਕ ਸਕੀਮ ਹੈ, ਸਾਜ਼ਿਸ਼ ਹੈ। ਇਹ ਆਮ ਵਰਤਾਰਾ ਨਹੀਂ ਵੀ ਭਈਆ ਯੂਪੀ ਬਿਹਾਰ ਚ ਉੱਠ ਕੇ ਕਿੰਨਾ ਧੜਾ ਧੜ ਭਈਆ, ਇੱਕ ਭਈਆ ਜਾਂਦਾ, 10 ਭਈਏ ਹੋਰ ਲਿਆਉਂਦਾ। ਤੁਸੀਂ ਕਿਸੇ ਸ਼ਹਿਰ ਵਗ ਜਾਓ, ਕੇਲਿਆਂ ਦੀ ਰੇਹੜੀ ਹੈ, ਕੋਈ ਗੋਲਗੱਪਿਆਂ ਦੀ ਰੇਹੜੀ ਹੈ, ਕੋਈ ਚਾਹ ਦੀ ਰੇਹੜੀ ਹੈ, ਕੋਈ ਕੁਲਚਿਆਂ ਦੀ ਰੇਹੜੀ ਹੈ, ਕਾਸੇ ਦੀ ਵੀ ਰੇਹੜੀ ਹੈ, ਹਰ ਇੱਕ ਰੇਹੜੀ ਦੇ ਉੱਤੇ ਭਈਆ ਬੈਠਾ ਹੈ। ਆ ਗੁਰਿੰਦਰਜੀਤ ਕਹਿੰਦਾ ਬਾਈ ਲੁਧਿਆਣੇ ਭਈਆਂ ਦਾ ਰਾਜ ਹੈ। ਲੁਧਿਆਣੇ ਚਾਰ ਚੁਫੇਰੇ ਹੋ ਗਿਆ ਭਈਆਂ ਦਾ ਰਾਜ, ਸਾਡੇ ਨਾਲ ਸਿਰ ਬਿਠਾਏ ਆ ਨਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ rajinderssabhra। ਦੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਖਾਸ ਕਰ ਜਿਹੜੇ ਬਿਹਾਰੀ ਲੋਕਾਂ ਦੇ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ